ਅਸੀਂ ਅਜ਼ਮੇਰ ਸ਼ਰੀਫ ਦੇ ਅੰਦਰ ਆ ਗਏ ਹਾਂ। ਇੱਧਰ ਗੇਟ ਸੀ। ਤਕਰੀਬਨ ਸਾਰੇ ਧਰਮਾਂ ਦੇ ਲੋਕੀ ਇੱਥੇ ਮੱਥਾ ਟੇਕਣ ਆਉਂਦੇ ਨੇ। ਇੰਨਾ ਰਸ਼ ਹੈ ਜੀ ਅਜ਼ਮੇਰ ਸ਼ਰੀਫ ਦੇ ਵਿੱਚ।
ਐਕਸਪੀਰੀਅੰਸ ਬੜਾ ਵਧੀਆ ਮਿਲਿਆ ਜੁਲਿਆ ਸੀਗਾ ਤੇ ਰੱਬ ਦੇ ਰੰਗ ਦੇਖਣੇ ਚਾਹੀਦੇ ਆ ਹਰ ਪਾਸੇ ਆ ਕੇ।
ajmer sharif ਦੇ ਇਸ ਬਲੌਗ ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ। ਇਸ ਟਾਈਮ ਅਸੀਂ pushkar ਹਾਂ ਤੇ ਅਸੀਂ ਹੁਣ pushkar ਤੋਂ ਅਜ਼ਮੇਰ ਸ਼ਰੀਫ ਵੱਲ ਜਾਵਾਂਗੇ ਤੇ ਤਕਰੀਬਨ ਸੋਲਾਂ ਕਿਲੋਮੀਟਰ ਦਾ ਇਹ ਜਿਹੜਾ ਸਾਡਾ ਸਫ਼ਰ ਰਹੇਗਾ। ajmer ਵਿੱਚ ਖਵਾਜਾ ਮੋਇਨੁਦੀਨ ਚਿਸ਼ਤੀ ਜੀ ਦੀ ਦਰਗਾਹ ਹੈ। ਲੋਕ ਬੜੀ ਸ਼ਰਧਾ ਭਾਵਨਾ ਨਾਲ ਉੱਥੇ ਮੱਥਾ ਟੇਕਣ ਜਾਂਦੇ ਨੇ ਤੇ ਅਸੀਂ ਸਾਡੇ ਸਫ਼ਰ ਦੇ ਵਿੱਚ ਸੀ ਤੇ ਅਸੀਂ ਵੀ ਉੱਥੇ ਹੁਣ ਜਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ ਤੇ ਦਰਸ਼ਨ ਵੀ ਕਰਾਂਗੇ। ਤੇ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ। ਉਹ ਸਾਹਮਣੇ ਹਰਸ਼ ਦੀ ਗੱਡੀ ਅੱਗੇ ਅੱਗੇ ਜਾ ਰਹੀ ਹੈ ਤੇ ਅੱਗੇ ਜਾ ਕੇ ਵੇਖਦੇ ਹਾਂ ਕਿ ਰੋਡ ਕਿੱਦਾਂ ਦਾ। ਹਲੇ ਫਿਲਹਾਲ ਠੀਕ ਹੀ ਚੱਲ ਰਿਹਾ ਆ। ਹੁਣ ਥੋੜ੍ਹਾ ਜਿਹਾ ਰੋਡ ਤੰਗ ਤਰਸਤ ਜਿਹਾ ਆ ਗਿਆ ਤੇ ਸਾਹਮਣੇ ਅਜ਼ਮੇਰ ਸ਼ਰੀਫ ਵੀ ਦਿਖਣਾ ਸ਼ੁਰੂ ਹੋ ਗਿਆ। ਸੱਜੇ ਪਾਸੇ ਬਹੁਤ ਵੱਡੀ ਇੱਕ ਝੀਲ ਹੈ ਤੇ ਕਾਫੀ ਤੰਗ ਜਿਹਾ ਇੱਥੇ ਰਸਤਾ ਹੈਗਾ।
ਅਜ਼ਮੇਰ ਸ਼ਰੀਫ 'ਤੇ ਤੁਹਾਡਾ ਸਵਾਗਤ ਹੈ। ਅਸੀਂ ਅਜ਼ਮੇਰ ਸ਼ਰੀਫ ਪਹੁੰਚ ਗਏ ਤੇ ਗੱਡੀਆਂ ਅਸੀਂ ਇੱਧਰ ਇੱਧਰ ਪਾਰਕ ਪਾਰਕਿੰਗ ਲਾਤੀ ਹੈ। ਦਸ ਮਿੰਟ ਦਾ ਰਸਤਾ ਅੱਗੇ ਹੈਗਾ, ਕਿਉਂਕਿ ਅੱਗੇ ਰਸਤਾ ਜਿਹੜਾ ਬਹੁਤ ਜ਼ਿਆਦਾ ਤੰਗ ਦਿਖਾ ਰਿਹਾ ਸੀ ਗੂਗਲ ਮੈਪ। ਤੇ ਅਸੀਂ ਇੱਥੇ ਇੱਥੋਂ ਫਿਰ ਬੈਟਰੀ ਵਾਲੀ ਰਿਕਸ਼ਾ, ਈ ਰਿਕਸ਼ਾ ਕਰ ਲਾਂਗੇ ਤੇ ਉਹਦੇ ਵਿੱਚ ਫਿਰ ਅੱਗੇ ਚੱਲਾਂਗੇ। ਫਿਲਹਾਲ ਦੇਖਦੇ ਹਾਂ, ਪੈਦਲ ਵੀ ਜਾ ਸਕਦੇ ਹਾਂ ਤੇ ਨਹੀਂ ਗੱਲ ਬਣੀ ਤਾਂ ਫਿਰ ਈ ਰਿਕਸ਼ਾ ਲੈ ਲਾਂਗੇ। ਮੈਂ ਤੁਹਾਨੂੰ ਇੱਥੇ ਦਾ ਜਿਹੜਾ ਅਜ਼ਮੇਰ ਸ਼ਰੀਫ ਦਾ ਬਾਜ਼ਾਰ ਵਿਖਾਨਾ ਕਿ ਦੁਕਾਨਾਂ ਕਿੱਦਾਂ ਸਜੀਆਂ ਹੋਈਆਂ ਨੇ।
ਇਹ ਵੀਰ ਜੀ ਕੁਛ ਵੀ ਦੇ ਦੀ ਕੁਛ।
ਬਿਲਕੁਲ ਬਿਲਕੁਲ, ਫੋਟੋ ਆ ਜਾਏਗੀ। ਨਹੀਂ ਨਹੀਂ, ਬਸ ਬਿਲਕੁਲ। ਇੱਥੇ ਮੰਗਣ ਵਾਲੇ ਹਰ ਪਾਸੇ ਮਿਲ ਜਾਂਦੇ ਨੇ ਤੇ ਇੱਥੇ ਵੀ ਇਹੀ ਹਾਲ ਹੈ। ਫਿਲਹਾਲ ਈ ਰਿਕਸ਼ਾ ਤੇ ਤੰਗ ਸੜਕ ਤੋਂ ਅਸੀਂ ਤੁਰੇ ਜਾ ਰਹੇ ਹਾਂ। ਇਹ ਏਰੀਆ ਜੀ ਅਜ਼ਮੇਰ ਸ਼ਰੀਫ ਦਾ, ਇਹ ਇੱਕ ਗੇਟ ਬਣਿਆ ਹੋਇਆ ਤੇ ਇੱਧਰੋਂ ਫਿਰ ਪੈਦਲ ਵੱਧ ਰਹੇ ਹਾਂ ਦਰਗਾਹ ਵੱਲ। ਤੇ ਜਗ੍ਹਾ ਜਗ੍ਹਾ ਤੇ ਦੁਕਾਨਾਂ ਲੱਗੀਆਂ।
ਭੀੜ ਭੜੱਕੇ ਦਾ ਅਸਲ 'ਚ ਸ਼ਹਿਰ ਹੈ ਇਹ, ਭੀੜ ਭੜੱਕਾ ਬਹੁਤ ਜ਼ਿਆਦਾ ਹੈ। ਇੱਧਰ ਸਲਮਾਨ ਖਾਨ ਦੀਆਂ ਫੋਟੋਆਂ, ਬਨੈਣਾਂ ਦੀਆਂ ਮਸ਼ਹੂਰੀਆਂ ਤੇ ਪਕੌੜੇ ਤੇ ਸਰਦਾਰ ਜੀ।
ਗੱਡੀ ਨਹੀਂ ਦੀ ਜਾਣੀ।
ਹਾਂ ਪੱਕਾ। ਦਰਗਾਹ ਹੋਣ ਕਰਕੇ ਇੱਥੇ ਹਰ ਧਰਮ ਦੀ ਆਵਾਜਾਈ ਲੱਗੀ ਰਹਿੰਦੀ ਹੈ। ਬੜੇ ਦਰਸ਼ਨ ਕਰਨ ਆਉਂਦੇ ਨੇ ਅਜਮੇਰ ਸ਼ਰੀਫ ਦੇ। ਤੇ ਬਾਕੀ ਅੱਗੇ ਚੱਲ ਕੇ ਦਰਗਾਹ ਦੇ ਨੇੜੇ ਤੁਹਾਨੂੰ ਦਰਸ਼ਨ ਕਰਵਾਨੇ। ਤੇ ਫਿਲਹਾਲ ਬਾਜ਼ਾਰ ਹੀ ਹੈ, ਉੱਥੇ ਹੀ ਅਸੀਂ ਤੁਰੇ ਜਾ ਰਹੇ ਹਾਂ। ਤੇ ਸਾਹਮਣੇ ਨਜ਼ਰ ਆ ਰਿਹਾ ਜੀ ਅਜਮੇਰ ਸ਼ਰੀਫ।
ਅਜਮੇਰ ਸ਼ਰੀਫ ਦਰਗਾਹ ਦੇ ਬਿਲਕੁਲ ਅਸੀਂ ਨੇੜੇ ਪਹੁੰਚ ਗਏ। ਸਾਹਮਣੇ ਦਰਗਾਹ ਦਾ ਜਿਹੜਾ ਮੇਨ ਗੇਟ ਹੈਗੇ ਤੇ ਅਸੀਂ ਜਾਵਾਂਗੇ, ਫਿਰ ਦਰਸ਼ਨ ਦੀਦਾਰੇ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਦੀਦਾਰੇ ਕਰਵਾਉਂਦੇ ਹਾਂ। ਫਿਲਹਾਲ ਰਸ਼ ਬਹੁਤ ਜ਼ਿਆਦਾ ਕਿਉਂਕਿ ਛੁੱਟੀਆਂ ਹੋਣ ਕਰਕੇ ਸਾਰੇ ਲੋਕ ਅਜਮੇਰ ਸ਼ਰੀਫ ਆਏ ਹੋਏ ਨੇ। ਇਹ ਫੁੱਲਾਂ ਨਾਲ ਸਜੀਆਂ ਦੁਕਾਨਾਂ, ਕਿਉਂਕਿ ਦਰਗਾਹ ਦੇ ਅੰਦਰ ਫੁੱਲ ਜਿਹੜੇ ਉਹ ਲੈ ਕੇ ਜਾਂਦੇ।
ਤੇ ਇੰਨਾ ਰਸ਼ ਹੈ ਜੀ ਅਜਮੇਰ ਸ਼ਰੀਫ ਦੇ ਵਿੱਚ। ਹੁਣ ਇੱਥੋਂ ਐਂਟਰੀ ਕਰਾਂਗੇ ਅਸੀਂ, ਫੁੱਲ ਲੈ ਲਿਆ ਚੜਾਉਣ ਵਾਸਤੇ ਤੇ ਇੱਥੋਂ ਐਂਟਰੀ ਕਰਾਂਗੇ। ਚਲੋ ਚਲੋ ਧਿਆਨ ਨਾਲ। ਅਸੀਂ ਅਜਮੇਰ ਸ਼ਰੀਫ ਦੇ ਅੰਦਰ ਆ ਗਏ ਹਾਂ। ਇੱਧਰ ਗੇਟ ਸੀ ਤੇ ਤਕਰੀਬਨ ਸਾਰੇ ਧਰਮਾਂ ਦੇ ਲੋਕੀ ਇੱਥੇ ਮੱਥਾ ਟੇਕਣ ਆਉਂਦੇ ਨੇ। ਇਹ ਸਾਰਾ ਉਹ ਸਾਹਮਣੇ ਦਰਗਾਹ ਹੈ, ਦਰਗਾਹ ਦੇ ਅੰਦਰ ਚੱਲਦੇ ਹਾਂ। ਇਹ ਅਸੀਂ ਵੱਧ ਰਹੇ ਹਾਂ ਜੀ ਅੱਗੇ। ਇਹ ਇੱਕ ਕੋਈ ਪਵਿੱਤਰ ਸਰੋਵਰ ਹੈ ਜਿਹਦੇ ਵਿੱਚ ਵਜ਼ੂ ਕਰ ਰਹੇ ਹੈ ਮੁਸਲਮਾਨ ਭਾਈਚਾਰਾ।
ਝੋਲੀ ਭਰ ਦੋ ਝੋਲੀ ਮੇਰੀ ਯਾ ਮੁਹੰਮਦ, ਦਰ ਤੇ ਆਇਆ ਬਨ ਕੇ ਸਵਾਲੀ। ਭਰ ਦੋ ਝੋਲੀ ਮੇਰੀ ਯਾ ਮੁਹੰਮਦ, ਦਰ ਤੇ ਆਇਆ ਬਨ ਕੇ ਸਵਾਲੀ। ज़माना आपके दर से बताओ क्या नहीं पाता, ज़माना आपके दर से बताओ क्या नहीं पाता। सवाली मांगने वाला कभी खाली नहीं जाता। भर दो झोली मेरी या मोहम्मद, दर पे आया हूँ बन के सवाली।
तेरे दरबार में ये बात है इब्ने सखी देखी, तेरे दरबार में ये बात है इब्ने सखी देखी, तेरे दरबार में ये बात है इब्ने सखी देखी, तुझे देते नहीं देखा मगर झोली भर देखी, भर दो झोली मेरी या मोहम्मद, दर पे आया हूँ बन के।
दे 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 भी। अरे आटा ही दिला दे, पैसा नहीं कुछ भी दे दे वीर जी। कन्या के लिए।
ਜਦੋਂ ਦਰਗਾਹ ਚੋਂ ਅਸੀਂ ਦਰਸ਼ਨ ਕਰਕੇ ਬਾਹਰ ਨਿਕਲੇ ਤਾਂ ਇਹ ਦੋ ਬੀਬੀਆਂ ਸਾਡੇ ਤੋਂ ਪੈਸੇ ਮੰਗਣ ਲੱਗ ਗਈਆਂ। ਅੰਦਰੋਂ ਸਾਨੂੰ ਮਨਾ ਕਰਿਆ ਸੀ ਕਿ ਕਿਸੇ ਨੂੰ ਬਾਹਰ ਪੈਸੇ ਨਹੀਂ ਦੇਣੇ, ਕਿਉਂਕਿ ਇਹਨਾਂ ਦੀ ਕੋਈ ਮਜਬੂਰੀ ਨਹੀਂ, ਇਹ ਇੱਥੇ ਇਹੀ ਕਾਰੋਬਾਰ ਕਰਦੀਆਂ ਨੇ ਕਿ ਲੋਕਾਂ ਤੋਂ ਪੈਸੇ ਵਗੈਰਾ ਇਹ ਮੰਗਦੀਆਂ ਨੇ। ਸੋ ਅੱਗੇ ਤੁਹਾਨੂੰ ਵਿਖਾਉਂਦੇ ਹਾਂ ਤੇ ਕੀ ਹੋਇਆ ਕਿ ਸਾਡੇ ਨਾਲ ਕੀ ਵਾਪਰੀ।
भाई जान हाँ, जरा छुटकारा डलवाओ, ये पता नहीं पीछे पड़ गई है।
है वीर जी, दूसरा आटा दिला, आटा दिला दे।
आटा के दिला दे आटा।
हाँ
मना कर दिया एक बार, समझ में नहीं आ रहा आपको।
हाँ, वो पीछे से आ रही हैं, बहुत दूर से आ रही हैं, बहुत पीछे से आ रही हैं, पता नहीं।
खाना कर जाओगे pushkar परेशान करेंगे।
चलो हाँ, अरे ये थोड़ी मतलब है कि पीछे पड़ जाना किसी के। हाँ, बार बार बात बोलो, इधर हो जाते। नहीं नहीं, इनसे छुटकारा डलवाओ, ये पीछे पड़ रही है।
अरे वीर जी, ऐसा हुक्म लेके मत जा, अच्छा नहीं है। क्या होएगा फिर बनाएंगे। हाँ।
चलो जाओ अब जाओ।
नहीं नहीं, ऐसे ऐसे हमने तो नहीं बोला, नहीं बोला, गलत बात है, इतनी मेहनत करते हैं, जाओ।
हाँ हाँ ਗਈ ਹੈ। ਲਓ ਜੀ, ਹੱਥ ਵਗੈਰਾ ਧੋਈਏ, ਅਸੀਂ ਦਰਸ਼ਨ ਕਰਕੇ ਆ ਗਏ ਹਾਂ ਅਜ਼ਮੇਰ ਸ਼ਰੀਫ ਦਰਗਾਹ ਦੇ, ਤੇ ਹੁਣ ਮੁੜ ਕੇ ਫੇਰ ਪਾਰਕਿੰਗ ਦੇ ਵਿੱਚ।
ਹੋਰ ਨਹੀਂ ਯਾਰ, ਮਾੜਾ ਜਿਹਾ
ਕਿੱਦਾਂ ਰਿਹਾ?
ਐਕਸਪੀਰੀਅੰਸ ਬੜਾ ਵਧੀਆ ਮਿਲਿਆ ਜੁਲਿਆ ਸੀਗਾ ਤੇ ਰੱਬ ਦੇ ਰੰਗ ਦੇਖਣੇ ਚਾਹੀਦੇ ਆ ਹਰ ਪਾਸੇ ਆ ਕੇ, ਤੇ ਵਧੀਆ ਰਿਹਾ ਸਾਰਾ ਕੁਝ, ਠੀਕ ਸੀ।
ਹਾਂਜੀ ਹਾਂਜੀ ਬਿਲਕੁਲ। ਹੂੰ, ਸਾਰੇ ਧਰਮਾਂ ਦੇ ਲੋਕ ਤਕਰੀਬਨ ਇੱਥੇ ਆ ਰਹੇ ਆ, ਦੇਖਿਆ ਨਾ, ਪਰ ਸਾਰੇ ਹਿੰਦੂ ਵੀ, ਸਿੱਖ ਵੀ ਤੇ ਹੋਰ ਭਾਈਚਾਰਾ ਜਿਹੜਾ ਉਹ ਅਜ਼ਮੇਰ ਸ਼ਰੀਫ ਦਰਗਾਹ ਦੇ ਵਿੱਚ ਦਰਸ਼ਨਾਂ ਲਈ ਜ਼ਰੂਰ ਆਉਂਦਾ।
ਹਾਂ, ਦੇਖਿਆ ਤੇ ਆਪ ਹਮ।
ਸੋ ਅਜ਼ਮੇਰ ਸ਼ਰੀਫ ਦਾ ਵਲੌਗ ਜਿਹੜਾ ਉਹ ਇੱਥੇ ਹੀ ਖਤਮ ਕਰਦੇ ਹਾਂ ਤੇ ਹੁਣ ਚਾਲੇ ਪਾਵਾਂਗੇ ਚਿੱਤੌੜਗੜ੍ਹ ਵੱਲ ਦੀ, ਤੇ ਅੱਜ ਦੀ ਨਾਈਟ ਸਟੇ ਚਿੱਤੌੜਗੜ੍ਹ। ਸੋ ਜੁੜੇ ਰਹੋ, like, subscribe and share video.
ਅਜ਼ਮੇਰ ਸ਼ਰੀਫ ਦਰਸ਼ਨ ਕਰਨ ਤੋਂ ਬਾਅਦ ਹੁਣ ਚੱਲ ਪਿਆ ਜੀ ajmer ਤੋਂ ਚਿੱਤੌੜਗੜ੍ਹ ਵੱਲ। ਤਕਰੀਬਨ ਦੋ ਸੌ ਕਿਲੋਮੀਟਰ ਦਾ ਸਾਡਾ ਸਫ਼ਰ ਹੈ ਤੇ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਪਹੁੰਚਣ ਦੀ, ਕਿਉਂਕਿ ਉੱਥੇ ਨਾਈਟ ਸਟੇ ਕੋਈ rajasthan ਟੂਰਿਜ਼ਮ ਡਿਪਾਰਟਮੈਂਟ ਦਾ ਗੈਸਟ ਹਾਊਸ ਹੋਇਆ ਤੇ ਉੱਥੇ ਕਰਾਂਗੇ, ਕਿਉਂਕਿ ਈਜ਼ੀ ਰਹਿੰਦਾ।
ਤਕਰੀਬਨ ਸਾਢੇ ਪੰਜ ਵਜੇ ਅਸੀਂ ਚਿੱਤੌੜਗੜ੍ਹ ਪਹੁੰਚ ਗਏ ਹਾਂ ਤੇ ਅਸੀਂ ਇੱਥੇ ਪਹੁੰਚਦੇ ਪਹਿਲਾਂ ਚਿੱਤੌੜਗੜ੍ਹ ਟੂਰਿਜ਼ਮ ਕਾਰਪੋਰੇਸ਼ਨ ਦਾ ਜਿਹੜਾ ਰੂਮ ਹੈ ਉਹ ਲੈ ਲਿਆ। ਤੇ ਕੱਲ੍ਹ ਸਾਨੂੰ pushkar ਦੇ ਵਿੱਚ ਨੋਨ ਏਸੀ ਰੂਮ ਮਿਲਿਆ ਸੀ ਤੇ ਅੱਜ ਸਾ- ਅਸੀਂ ਨੋਨ ਏਸੀ ਵੀ ਦਿਖਾਇਆ ਸੀ ਇਹਨਾਂ ਨੇ, ਪਰ ਸਾਨੂੰ ਏਸੀ ਰੂਮ ਜਿਹੜਾ ਉਹ ਮਿਲ ਗਿਆ ਕਿ ਕਿਸ ਜੋ ਗੌਰਮੈਂਟ EMPLOYEE ਹੁੰਦੇ ਆ ਉਹਨਾਂ ਵਾਸਤੇ ਤੀਹ ਪਰਸੈਂਟ ਇੱਥੇ ਲੈਸ ਹੈਗੇ ਆ। ਸੋ I card ਦਿਖਾ ਕੇ ਤੇ ਐਂਟਰੀ ਕਰਵਾ ਕੇ ਅਸੀਂ ਇਹ ਰੂਮ ਲੈ ਲਿਆ। ਏਸੀ ਰੂਮ ਹੈ ਜੀ, ਮੈਂ ਰੂਮ ਵੀ ਵਿਖਾਉਣਾ ਤੁਹਾਨੂੰ। ਤੇ ਸਫ਼ਰ ਬੜਾ ਵਧੀਆ ਸੀ, ਤਕਰੀਬਨ ਸਵਾ ਦੋ ਦੋ ਸੌ ਤੀਹ ਕਿਲੋਮੀਟਰ ਕਰਨ ਲਈ ਸਿਰਫ ਢਾਈ ਘੰਟੇ ਸਾਨੂੰ ਲੱਗੇ, ਕਿਉਂਕਿ ਹਾਈਵੇ rajasthan ਦੀ ਇਹ ਗੱਲ ਮੰਨਣੀ ਪੈਣੀ ਹੈ ਕਿ rajasthan ਦੇ ਜੋ ਨੈਸ਼ਨਲ ਹਾਈਵੇ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਮੇਨਟੇਨੈਂਸ ਉਹਨਾਂ ਦੀ ਰੱਖੀ ਤੇ ਸਿਕਸ ਲਾਈਨ ਬਣੇ ਹੋਏ ਨੇ ਤੇ ਪਤਾ ਨਹੀਂ ਲੱਗਦਾ ਦੋ ਸੌ ਢਾਈ ਸੌ ਕਿਲੋਮੀਟਰ ਦਾ ਘੰਟਿਆਂ ਦੇ ਵਿੱਚ ਉਹ ਸਫ਼ਰ ਤੈਅ ਹੋ ਜਾਂਦਾ ਹੈ। ਤੇ ਬਹੁਤ ਵਧੀਆ, ਲੋਕੀ ਵੀ ਬਹੁਤ ਵਧੀਆ ਨੇ rajasthan ਦੇ। ਸੋ ਮੈਂ ਤੁਹਾਨੂੰ ਪਹਿਲਾਂ ਰੂਮ ਵਿਖਾਨਾ, ਉਸ ਤੋਂ ਬਾਅਦ ਅੱਜ ਦੇ ਬਲੌਗ ਦਾ ਅਸੀਂ ਐਂਡ ਕਰਾਂਗੇ। ਇਹ ਰੂਮ ਹੈ ਜੀ rajasthan ਟੂਰਿਜ਼ਮ ਕਾਰਪੋਰੇਸ਼ਨ ਦਾ। ਇਹ ਰੂਮ ਹੈਗਾ, ਏਸੀ ਲੱਗਿਆ ਤੇ ਇਹ ਬੈੱਡ ਨੇ, ਸਾਨੂੰ ਇੱਥੇ ਲਗਾਉਣ ਲਈ ਐਕਸਟਰਾ ਬੈੱਡ ਵੀ ਦੇਣਗੇ। ਐਕਸਟਰਾ ਬੈੱਡ ਦੇ ਉਹਨਾਂ ਨੇ ਚਾਰ ਸੌ ਰੁਪਇਆ ਜੋ ਚਾਰਜਸ ਕੀਤੇ ਹੈ। ਤੇ ਐਲ ਸੀ ਡੀ ਟੀ ਵੀ ਵਗੈਰਾ ਲੱਗਿਆ, ਐਲ ਸੀ ਡੀ ਵਗੈਰਾ ਲੱਗੀ ਹੋਈ ਹੈ। ਜੇ ਤੁਸੀਂ ਚਾਹ ਵਗੈਰਾ ਬਣਾਉਣੀ ਹੈ ਤਾਂ ਕੈਟਲ ਹੈਗੀ ਹੈ, ਕੱਪ ਹੈਗੇ ਆ ਤੇ ਕੌਫੀ ਵਗੈਰਾ ਵਿੱਚ ਇੱਥੇ ਰੱਖੀ ਹੋਈ ਹੈ ਤੇ ਤੁਸੀਂ ਉਹ ਵੀ ਬਣਾ ਸਕਦੇ ਹੋ। ਅਸੀਂ ਦੁੱਧ ਲੈ ਕੇ ਆਏ ਹਾਂ ਤੇ ਬਣਾਵਾਂਗੇ ਆਫਟਰ ਡਿਨਰ, ਡਿਨਰ ਤੋਂ ਬਾਅਦ ਬਣਾਵਾਂਗੇ। ਫਿਲਹਾਲ ਅਸੀਂ ਥੋੜ੍ਹੀ ਰੈਸਟ ਕਰਾਂਗੇ, ਫਰੈਸ਼ ਹੋਵਾਂਗੇ, ਫਿਰ ਡਿਨਰ ਲਈ ਚੱਲਾਂਗੇ ਤੇ ਉਹ ਤੋਂ ਬਾਅਦ ਸਵੇਰੇ ਤੁਹਾਨੂੰ ਫਿਰ ਮਿਲਾਂਗੇ ਕੱਲ੍ਹ ਦੇ ਚਿੱਤੌੜਗੜ੍ਹ ਦੇ ਬਲੌਗ ਦੇ ਵਿੱਚ। ਕੱਲ੍ਹ ਤੁਹਾਨੂੰ ਚਿੱਤੌੜਗੜ੍ਹ ਦੇ ਜਿੰਨੇ ਵੀ ਹਿਸਟੋਰੀਕਲ ਪਲੇਸਿਸ ਹੈਗੇ ਆ, ਚਿੱਤੌੜ ਦਾ ਕਿਲ੍ਹਾ ਤੇ ਉਸ ਤੋਂ ਇਲਾਵਾ ਜੋ ਜੋ ਵੀ ਇੱਥੇ ਦੇਖਣ ਵਾਲੀ ਥਾਵਾਂ ਹੋਣਗੀਆਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਤੇ ਇਹ ਰੂਮ ਹੈ ਜੀ, ਇਹ ਰੂਮ ਤੇ ਬਾਥਰੂਮ ਅਟੈਚ ਬਾਥਰੂਮ ਇਸ ਸਾਈਡ ਹੈ, ਅਟੈਚ ਬਾਥਰੂਮ ਹੈਗੇ ਤੇ ਕੁਛ ਗੇਟ ਇਸ ਤਰ੍ਹਾਂ ਇਹ ਖੁੱਲ੍ਹਦਾ ਤੇ ਇਹ ਕੋਰੀਡੋਰ ਹੈ ਇਸ ਸਾਈਡ, ਇਸ ਸਾਈਡ ਇਹ ਬੰਦ ਹੈ ਤੇ ਸਾਹਮਣੇ ਜਿਹੜਾ ਹੈ ਉਹ ਮੇਨ ਰੋਡ ਹੈਗਾ ਸਾਹਮਣੇ, ਇਹਦਾ ਗੇਟ ਵੀ ਇਸ ਸਾਈਡ ਹੈਗਾ। ਸਵੇਰੇ ਤੁਹਾਨੂੰ ਦਿਖਾਵਾਂਗੇ, ਫਿਲਹਾਲ ਹੁਣ ਹਨੇਰਾ ਹੋ ਚੁੱਕਿਆ ਕਿਉਂਕਿ ਸਮਾਨ ਵਗੈਰਾ ਰੱਖਦੇ ਸਾਨੂੰ ਛੇ ਵੱਜ ਚੁੱਕੇ ਨੇ। ਸੋ pushkar ਤੇ ਅਜ਼ਮੇਰ ਸ਼ਰੀਫ ਦੇ ਬਲੌਗ ਦਾ ਅੱਜ ਦੇ ਦਿਨ ਦੀ ਸਮਾਪਤੀ ਅਸੀਂ ਇੱਥੇ ਚਿੱਤੌੜ 'ਚ ਕਰਦੇ ਹਾਂ। ਕੱਲ੍ਹ ਚਿੱਤੌੜ ਘੁੰਮਾਂਗੇ, ਤੁਹਾਨੂੰ ਦਿਖਾਵਾਂਗੇ ਚਿੱਤੌੜ 'ਚ ਜੋ ਜੋ ਜਗ੍ਹਾਵਾਂ ਹੈਗੀਆਂ ਨੇ। ਫਿਲਹਾਲ ਅੱਜ ਲਈ ਸਾਰਿਆਂ ਨੂੰ ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਤੇ ਬਾਏ ਬਾਏ।